ਅੰਮ੍ਰਿਤਸਰ ਦੇ ਛੇਹਰਟਾ ਬਾਜ਼ਾਰ ਦੇ ਵਿੱਚ ਬੀਜੇਪੀ ਆਗੂਆਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਰੂਪ ਦੇ ਕੇ ਦੋ ਵਿਅਕਤੀਆਂ ਨੂੰ ਗਧੇ ਦੇ ਉੱਤੇ ਬਿਠਾ ਕੇ ਬੈਂਡ ਬਾਜਿਆਂ ਦੇ ਨਾਲ ਬਰਾਤ ਕੱਢੀ ਗਈ ਹੈ। ਬੀਜੇਪੀ ਆਗੂਆਂ ਦਾ ਕਹਿਣਾ ਹੈ ਕਿ ਇਹ ਪੰਜਾਬ ਸਰਕਾਰ ਦਾ ਜਲੂਸ ਕੱਢਿਆ ਗਿਆ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਬਹੁਤ ਸਾਰੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਪਰ ਹੁਣ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਗਰੀਬ ਬੰਦੇ ਦਾ ਬਾਹਰ ਨਿਕਲਣਾ ਮੁਸ਼ਕਿਲ ਹੋਇਆ ਪਿਆ। ਬੀਜੇਪੀ ਆਗੂਆਂ ਦੇ ਵੱਲੋਂ ਇਹ ਵੀ ਦੋਸ਼ ਲਗਾਇਆ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਚੋਣਾਂ ਤੋਂ ਪਹਿਲਾਂ ਜਿਹੜਾ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ, ਜਿਸ ਕਰਕੇ ਹੁਣ ਬੀਜੇਪੀ ਆਗੂਆਂ ਦੇ ਵੱਲੋਂ ਇਹ ਅਨੋਖੇ ਢੰਗ ਨਾਲ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਪ੍ਰਤੀ ਕੀਤਾ ਜਾ ਰਿਹਾ ਹੈ।
Arvind Sharma, councillor, ward number 82। ਅੱਜ ਅਸੀਂ ਸੁੱਤੀ ਹੋਈ ਸਰਕਾਰ ਨੂੰ, ਜਿੰਨੇ ਸਾਡੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਸੀ, ਪੰਜਾਬੀਆਂ ਨੂੰ ਗਰੰਟੀਆਂ ਦਿੱਤੀਆਂ ਸੀ ਕਿ 1000 ਰੁਪਈਆ ਮਹਿਲਾਵਾਂ ਦੇ ਖਾਤੇ ਵਿੱਚ ਪਾਵਾਂਗੇ, ਪੰਜਾਬ ਦੇ ਵਿੱਚ ਖੁਸ਼ਹਾਲੀ ਲਿਆਵਾਂਗੇ, ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਲਿਆਵਾਂਗੇ। ਅੱਜ ਉਹਨੂੰ ਪੁੱਛਣਾ ਚਾਹੁੰਦੇ ਹਾਂ ਉਸ ਸਰਕਾਰ ਨੂੰ ਕਿ ਪੰਜਾਬ ਖੁਸ਼ਹਾਲ ਹੋ ਰਿਹਾ, ਪੰਜਾਬ ਨੂੰ ਰੋਜ਼ਗਾਰ ਦੇ ਰਹੇ ਜੇ? ਅੱਜ 8000 ਰੁਪਏ ਦੇ ਵਿੱਚ ਰੇਤਾਂ ਵਿਕਦੀ ਪਈ ਆ ਔਰ 8000 ਰੇਤਾਂ ਵਿਕਣ ਦੇ ਨਾਲ ਅੱਜ ਸਾਰੇ ਕਾਰੋਬਾਰ ਬੰਦ ਪਏ ਆ। ਤੁਹਾਡੀ ਐਨਓਸੀ ਦੇ ਨਾਲ 410 ਰੁਪਏ ਲੱਗਦੀ ਵੀ ਪੰਜਾਬ ਦੇ ਵਿੱਚ। ਜਦੋਂ ਬਾਕੀ ਸਟੇਟਾਂ ਦੀਆਂ ਅਸੀਂ ਖਬਰਾਂ ਸੁਣੀ ਦੀਆਂ ਤੇ ਖਬਰਾਂ ਕੀ ਸੁਣੀ ਦੀਆਂ ਕਿ ਉੱਥੇ ਗਰੀਬਾਂ ਨੂੰ ਮਕਾਨ ਦੇ ਦਿੱਤੇ, ਪਰ ਇੱਥੇ ਗਰੀਬਾਂ ਕੋਲੋਂ 1-1 ਲੱਖ ਰੁਪਈਆ ਐਨਓਸੀ ਦੇ ਨਾਂ ਤੇ ਲਿੱਤਾ ਜਾ ਰਿਹਾ। ਅਸੀਂ ਪੁੱਛਣਾ ਚਾਹੁੰਦੇ ਪੰਜਾਬ ਸਰਕਾਰ ਨੂੰ, ਤੁਸੀਂ ਕਿੰਨੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਰੁਜ਼ਗਾਰ ਕਰ ਦਿੱਤਾ? ਤੁਸੀਂ ਰੋਜ਼ਗਾਰ ਨਹੀਂ ਦਿੱਤਾ ਲੋਕਾਂ ਨੂੰ, ਤੁਸੀਂ ਬੇਰੁਜ਼ਗਾਰ ਕਰ ਦਿੱਤਾ। ਅੱਜ ਪੰਜਾਬ ਦੇ ਲੋਕ ਕਹਿੰਦੇ ਨੇ, ਜਿੱਥੇ ਇੱਥੇ ਰੇਤ ਜਾਂਦੀ, ਉਹਦੇ ਤੇ ਮਗਰ ਮਜ਼ਦੂਰ ਜਾਂਦਾ, ਮਜ਼ਦੂਰ ਦੇ ਨਾਲ ਨਾਲ ਮਗਰੇ ਘਰ ਜਿਹੜੇ ਪਿਓ ਬੈਠਾ ਹੁੰਦਾ, ਉਹਦਾ ਪੁੱਤ ਬੈਠਾ ਹੁੰਦਾ ਪੜ੍ਹਿਆ ਲਿਖਿਆ, ਉਹ ਸਲਾਹ ਕਰਦੇ ਨੇ ਆਪਸ 'ਚ ਕਿ ਪੁੱਤ ਕੀ ਕਾਰੋਬਾਰ ਕਰਨਾ? ਪੁੱਤ ਕਹਿੰਦਾ, ਨਹੀਂ ਪੁੱਤ ਪਿਤਾ ਜੀ, ਇੱਥੇ ਮਾਹੌਲ ਨਹੀਂ ਹੈਗਾ, ਇੱਥੇ ਗੋਲੀਆਂ ਚੱਲਦੀਆਂ ਨੇ, ਇੱਥੇ ਪੁਲਿਸ ਵੱਲੋਂ ਵੀ ਤਸ਼ੱਦਦ ਕੀਤਾ ਜਾਂਦਾ ਆ, ਇੱਥੇ ਲੋਕਾਂ ਦੇ ਉੱਤੇ ਅਤਿਆਚਾਰ ਹੁੰਦਾ ਆ, ਸਰਕਾਰ ਵੀ ਕਰੋੜਾਂ ਰੁਪਇਆਂ ਦੇ ਟੈਕਸ ਲੋਕਾਂ ਦੇ ਉੱਤੇ ਲਾਉਂਦੀ ਪਈ ਆ। ਇਸ ਕਰਕੇ ਇੱਥੇ ਪੰਜਾਬ ਦਾ ਮਾਹੌਲ ਰਹਿਣ ਲਾਇਕ ਨਹੀਂ। ਇਸ ਕਰਕੇ ਮੈਂ ਬਾਹਰ ਜਾਣਾ ਆ, ਉਹਨਾਂ ਦਾ ਪਿਓ ਮਜਬੂਰੀ ਦੇ ਨਾਲ ਕਰਜ਼ਾ ਲੈ ਕੇ ਆਪਣੇ ਪੁੱਤ ਨੂੰ ਬਾਹਰ ਭੇਜਦਾ ਪਿਆ, ਆਪਣੀ ਧੀ ਨੂੰ ਬਾਹਰ ਭੇਜਦਾ ਪਿਆ ਔਰ ਪੰਜਾਬ ਜਿਹੜਾ ਬੇਰੁਜ਼ਗਾਰ ਹੋ ਰਿਹਾ। ਇਹੋ ਗੱਲ ਅਸੀਂ ਅੱਜ ਪੰਜਾਬ ਦੀ ਸੁੱਤੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਦੱਸੋ, ਪੰਜਾਬ ਦੇ ਕਿੰਨੇ ਲੋਕ ਤੁਸੀਂ ਬੇਰੁਜ਼ਗਾਰ ਕੀਤੇ ਆ? ਅਸੀਂ ਅੱਜ ਪ੍ਰਦਰਸ਼ਨ ਕਰ ਰਹੇ ਹਾਂ, ਖਾਸ ਕਰਕੇ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਦਾ ਪੁਤਲਾ ਬਣਾ ਕੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ ਕਿ ਪੰਜਾਬ ਤੁਸੀਂ ਹੋਸ਼ 'ਚ ਆਓ, ਸਾਡਾ ਪੈਸਾ ਗੁਜਰਾਤ ਦੇ ਵਿੱਚ ਨਾ ਖੜੋ। ਸਾਡਾ ਪੈਸਾ ਮਿਹਨਤ ਦਾ ਆ, ਸਾਡਾ ਪੈਸਾ ਟੈਕਸ ਦਾ ਆ, ਸਾਡੇ ਖੂਨ ਪਿਆਸੀ ਜਿਹੜੇ ਅਸੀਂ ਮਿਹਨਤ ਕਰਕੇ ਪੈਸਾ ਕਮਾਉਂਦੇ, ਉਹਦੇ ਚੋਂ ਤੁਹਾਨੂੰ ਟੈਕਸ ਦਿੰਦੇ ਆ ਔਰ ਉਹ ਤੁਸੀਂ ਪੈਸਾ ਜਾ ਕੇ ਗੁਜਰਾਤ ਦੇ ਵਿੱਚ ਲਗਾਉਂਦੇ ਪਏ ਜੇ। ਅੱਜ ਅਸੀਂ ਉਸ ਸਰਕਾਰ ਨੂੰ ਹਿਲਾਉਣ ਵਾਸਤੇ ਉੱਠੇ ਆ ਕਿ ਪੰਜਾਬ ਦੇ ਹਾਲਾਤ ਸਹੀ ਕਰੋ, ਫਿਰ ਤੁਸੀਂ ਜਿੱਥੇ ਮਰਜ਼ੀ ਜਾਓ, ਫਿਰ ਤੁਸੀਂ ਭਾਵੇਂ ਗੁਜਰਾਤ ਜਾਓ, ਚਾਹੇ ਹਿਮਾਚਲ ਜਾਓ, ਚਾਹੇ ਯੂਪੀ ਜਾਓ, ਲੇਕਿਨ ਪੰਜਾਬ ਦੇ ਹਾਲਾਤ ਸਹੀ ਕਰੋ। ਪੰਜਾਬ ਦਾ ਵਿਖਾਵਾ ਬਾਹਰ ਜਾ ਕੇ ਝੂਠਾ ਨਾ ਕਰੋ। ਅੱਜ ਉਹ ਝੂਠੀ ਸਰਕਾਰ ਨੂੰ ਹਿਲਾਉਣ ਵਾਸਤੇ ਇੱਥੇ ਆਏ ਆ ਔਰ ਭਗਵੰਤ ਮਾਨ, ਕੇਜਰੀਵਾਲ ਦਾ ਇੱਥੇ ਅਸੀਂ ਜਲੂਸ ਕੱਢਣ ਆਏ ਹਾਂ।
ਆਪਣਾ ਨਾਮ ਦੱਸ ਕੇ ਕੀ ਪ੍ਰੋਗਰਾਮ ਕੀਤਾ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਰਮਨ ਕੁਮਾਰ ਛਿਆੜਾ, ਪੰਜਾਬ ਸੈਕਟਰੀ ਵਪਾਰ ਸੈੱਲ ਭਾਜਪਾ ਤੋਂ। ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਆ, ਪੰਜਾਬ ਸਰਕਾਰ ਦੀਆਂ ਨਾਕਾਮੀਆਂ, ਪੰਜਾਬ ਸਰਕਾਰ ਦਾ ਝੂਠ, ਜਿਹੜਾ ਭਰ ਭਰ ਝੂਠ ਬੋਲ ਕੇ ਪੰਜਾਬ ਵਿੱਚ ਸਰਕਾਰ ਬਣਾਈ ਆ ਤੇ ਲੋਕਾਂ ਨੂੰ, ਗਰੀਬਾਂ ਕੋਲੋਂ ਰੋਟੀ ਖੋਹੀ ਗਈ ਆ। 2000 ਵਾਲੀ ਰੇਤ ਜਿਹੜੀ ਆ, ਉਹ 8000 'ਚ ਵਿਕਦੀ ਪਈ ਆ ਔਰ ਜਿਹੜਾ ਗਰੀਬ ਆਦਮੀ ਦਾ ਕੰਮ ਬੰਦ ਹੋ ਗਿਆ ਵਾ, ਮਜ਼ਦੂਰ ਦਾ ਕੰਮ ਬੰਦ, ਮਿਸਤਰੀ ਦਾ ਕੰਮ ਬੰਦ, ਲੱਕੜ ਵਾਲੇ ਮਿਸਤਰੀ ਦਾ ਕੰਮ ਬੰਦ, ਜਿਹੜਾ ਬੰਦਾ ਸ਼ੀਸ਼ੇ ਦਾ ਕੰਮ ਕਰਦਾ ਉਹਦਾ ਕੰਮ ਬੰਦ, ਜਿਹੜਾ ਬੰਦਾ ਰੰਗ ਰੋਗਨ ਕਰਦਾ ਉਹਦਾ ਕੰਮ ਬੰਦ। ਜਦੋਂ ਇੱਥੇ ਛੇਹਰਟੇ ਚੌਂਕ ਦੇ ਵਿੱਚ, ਨਾਰਾਇਣਗੜ੍ਹ ਚੌਂਕ ਦੇ ਵਿੱਚ, ਜਦੋਂ ਪੁਤਲੀਘਰ ਚੌਂਕ 'ਚ, ਪੂਰੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਦੋਂ ਇੱਕ ਮਜ਼ਦੂਰ ਆਦਮੀ ਸਵੇਰੇ ਘਰੋਂ ਤੁਰਦਾ ਵਾ, ਉਹਦਾ ਪਰਿਵਾਰ ਉਹਦਾ ਮੂੰਹ ਦੇਖਦਾ ਵਾ ਕਿ ਇਹ ਬੰਦਾ ਜਾਏਗਾ, 200, 400, 500 ਦਿਹਾੜੀ ਲੈ ਕੇ ਆਏਗਾ ਤੇ ਆਪਣਾ ਘਰ ਪਾਲੇਗਾ। ਔਰ ਇਸ ਸਰਕਾਰ ਨੇ ਆਂਦਿਆਂ ਸਾਰ ਹੀ, ਇਸ ਸਰਕਾਰ ਨੇ ਗਰੀਬ ਦੇ ਮੂੰਹ 'ਚੋਂ ਰੋਟੀ ਖੋਹ ਲਈ, ਲੋਕਾਂ ਦਾ ਕੰਮ ਬੰਦ ਕਰਤਾ। ਇਹ ਸਰਕਾਰ ਉਹ ਆ ਜਿਹੜੀ ਲੋਕਾਂ ਦੇ ਭ੍ਰਿਸ਼ਟਾਚਾਰ ਦਾ ਇਲਜ਼ਾਮ ਲਾਉਂਦੀ ਸੀ। ਇਹ ਉਹ ਸਰਕਾਰ ਆ ਜਿਹੜੀ ਸਵੇਰੇ ਸ਼ਾਮ ਦੂਜੀਆਂ ਸਰਕਾਰਾਂ ਨੂੰ ਰੋਂਦੀ ਸੀ ਕਿ ਸਰਕਾਰਾਂ ਗਲਤ ਕਰਦੀਆਂ ਪਈ, ਸਰਕਾਰਾਂ ਭ੍ਰਿਸ਼ਟਾਚਾਰ ਕਰਦੀਆਂ ਵਾ, ਆਮ ਬੰਦੇ ਦਾ ਸੋਚਦੀਆਂ ਕੁਛ ਨਹੀਂ ਆ। ਔਰ ਇਹਨਾਂ ਨੇ ਸਰਕਾਰ ਬਣਦਿਆਂ ਸਾਰ ਹੀ, ਆਂਦਿਆਂ ਸਾਰ ਹੀ ਇਹਨਾਂ ਨੇ ਕੰਮ ਬੰਦ ਕਰਤਾ। ਇਹਨਾਂ ਨੇ NOC ਦਾ ਰੇਟ ਡਬਲ ਕਰਤਾ, ਇਹਨਾਂ ਨੇ ਰਜਿਸਟਰੀ ਦਾ ਰੇਟ ਡਬਲ ਕਰਤਾ, ਲੋਕਾਂ ਦਾ ਆਵਾਸ ਖੋਹ ਲਿਆ, ਲੋਕਾਂ ਦਾ ਘਰ ਖੋਹ ਲਿਆ, ਘਰ ਦਾ ਸੁਪਨਾ ਖੋਹ ਲਿਆ। ਇਹਨਾਂ ਨੇ 15,000 ਕਰੋੜ ਰੁਪਈਆ ਜਿਹੜਾ ਵਾ ਉਹ ਦੁਬਾਰਾ ਕਰਜ਼ਾ ਲਿਆ ਪੰਜਾਬ ਤੇ, ਪੰਜਾਬ ਦੇ ਸਿਰ ਤੇ ਕਰਜ਼ਾ ਚੜਿਆ। ਔਰ ਕਰਜ਼ਾ ਕਿੱਥੇ ਵਰਤਿਆ ਜਾਂਦਾ ਪਿਆ ਵਾ? ਉਹ ਪੈਸਾ ਵਰਤਿਆ ਜਾਂਦਾ ਗੁਜਰਾਤ ਵਿੱਚ। ਪੰਜਾਬ ਦੇ ਲੋਕ ਮਰਦੇ ਪਏ ਆ, ਗੈਂਗਸਟਰਵਾਦ ਵੱਧਦਾ ਪਿਆ ਵਾ, ਅੱਤਵਾਦ ਵੱਧਦਾ ਪਿਆ ਵਾ, ਉਸ ਦੇ ਬਾਵਜੂਦ ਸਾਰੀ ਆਮ ਆਦਮੀ ਪਾਰਟੀ ਵਿੱਚੇ ਭਗਵੰਤ ਮਾਨ ਤੇ ਕੇਜਰੀਵਾਲ, ਉਹ ਪੰਜਾਬ ਦੀ ਸੁੱਧ ਲੈਣ ਤੋਂ ਬਗੈਰ ਸਾਰਾ ਪੈਸਾ ਜਿਹੜਾ ਵਾ ਉਹ ਪੈਸਾ ਗੁਜਰਾਤ ਚ ਲਾਉਂਦੇ ਪਏ ਆ। ਪੰਜਾਬ 'ਚ ਬੱਚੇ ਮਰਦੇ ਪਏ ਆ, ਭੁੱਖ ਨਾਲ ਮਰਦੇ ਪਏ ਆ, ਨਸ਼ੇ ਨਾਲ ਮਰਦੇ ਪਏ ਆ, ਪਰ ਸਾਰਾ ਜਿਹੜਾ ਪੈਸਾ ਵਾ ਉਹ ਗੁਜਰਾਤ ਦੇ ਵਿੱਚ ਜਾ ਕੇ ਉੱਥੇ ਗਰਬਾ ਕਰਦੇ ਪਏ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਜੇ ਕੇਜਰੀਵਾਲ ਦੀਆਂ ਨੀਤੀਆਂ ਮਾੜੀਆਂ ਸੀ, ਆਮ ਆਦਮੀ ਪਾਰਟੀ ਦੇ ਸਾਡੇ ਵੱਲੋਂ ਅੱਜ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਜੇ ਉਹ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਗਧੇ ਤੇ ਬਹਾ ਕੇ, ਖੋਤੇ ਤੇ ਬਹਾ ਕੇ ਉਹਨਾਂ ਨੂੰ ਸਵਾਰੀ ਕਰਾਈ ਜਾ ਰਹੀ ਆ।
ਕੀਤਾ ਜਾ ਰਿਹਾ ਹੈ?
ਸਾਡਾ ਇਹ ਮਨ ਨਹੀਂ ਕਰਦਾ, ਅਸੀਂ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਆ, ਅਸੀਂ ਚਾਹੁੰਦੇ ਨਹੀਂ ਇਹ ਕੰਮ ਕਰਨਾ, ਪਰ ਉਹਨਾਂ ਨੇ ਜਿਵੇਂ ਲੋਕਾਂ ਨੂੰ ਲੋਕ ਮਾਰੂ ਕੰਮ ਕੀਤੇ ਆ, ਜਿਵੇਂ ਗਰੀਬ ਬੰਦੇ ਦੇ ਹੱਥੋਂ 'ਚੋਂ ਰੋਟੀ ਖੋਹੀ ਆ, ਗਰੀਬ ਬੱਚਿਆਂ ਦੇ ਮੂੰਹ 'ਚੋਂ ਰੋਟੀ ਖੋਹੀ ਆ, ਇਸ ਵਾਸਤੇ ਭਗਵੰਤ ਮਾਨ ਜੋ ਡਿਜ਼ਰਵ ਕਰਦਾ ਵਾ, ਜੋ ਕੇਜਰੀਵਾਲ ਡਿਜ਼ਰਵ ਕਰਦਾ ਵਾ, ਉਹਨਾਂ ਨੂੰ ਖੋਤੇ ਤੇ ਬਹਾ ਕੇ ਉਹਨਾਂ ਨੂੰ ਅੱਜ ਉਹਨਾਂ ਨੂੰ ਪੂਰੇ ਛੇਹਰਟੇ ਬਾਜ਼ਾਰ ਦਾ ਚੱਕਰ ਲਵਾਵਾਂਗੇ।
ਤਾਂ ਕਿ ਸੁੱਤੀ ਹੋਈ ਸਰਕਾਰ ਜਾਗ ਪਵੇ, ਤਾਂ ਕਿ ਗੁਜਰਾਤ 'ਚ ਬੈਠੇ ਲੋਕੀ ਵੇਖਣ ਕਿ ਪੰਜਾਬ ਵਿੱਚ ਇਹਨਾਂ ਲੋਕਾਂ ਨੇ, ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੇ, ਕੇਜਰੀਵਾਲ ਨੇ ਕੀ ਹਾਲ ਕਰਤਾ ਵਾ ਸਿਰਫ 7 ਮਹੀਨਿਆਂ 'ਚ।
ਜਿਹੜੇ ਵਾਅਦੇ ਕੀਤੇ ਔਰਤਾਂ ਨੂੰ 1000 ਰੁਪਇਆ ਦੇਣ ਤੇ ਰੇਤ ਦਾ ਰੇਟ ਜਿਹੜਾ ਵਧਾ ਦਿੱਤਾ ਗਿਆ।
ਵਾਅਦਾ ਤਾਂ ਦੂਰ ਦੀ ਗੱਲ ਆ, ਪੰਜਾਬ 'ਚ ਇਹ ਵਾਅਦਾ ਕੋਈ ਨਹੀਂ ਪੂਰਾ ਕਰ ਸਕਦੇ। ਸਿਰਫ ਕੇਜਰੀਵਾਲ, ਭਗਵੰਤ ਮਾਨ, ਆਮ ਆਦਮੀ ਪਾਰਟੀ ਸਿਰਫ ਆਪਣੇ ਵਾਸਤੇ ਕੰਮ ਕਰਦੇ ਆ, ਆਪਣੀ ਕੁਰਸੀ ਵਾਸਤੇ ਕੰਮ ਕਰਦੇ ਆ। ਮਹਿਲਾਵਾਂ ਨੂੰ ਲਾਲਚ ਦੇ ਕੇ ਵੋਟ ਪਵਾਈ ਗਈ। ਪੰਜਾਬ ਦੇ ਲੋਕੀ ਜਿਹੜੇ ਆ ਬਹੁਤ ਚੰਗੇ ਨੇ, ਬਹੁਤ ਵਧੀਆ ਨੇ, ਉਹਨਾਂ ਨੂੰ ਇੱਕ ਆਸਰਾ ਲੱਭਾ ਸੀ, ਸ਼ਾਇਦ ਅਕਾਲੀ ਦਲ ਤੋਂ ਬਾਅਦ, ਸ਼ਾਇਦ ਕਾਂਗਰਸ ਤੋਂ ਬਾਅਦ ਕੋਈ ਇਹੋ ਜਿਹੀ ਪਾਰਟੀ ਆਵੇ ਜਿਹੜੇ ਗਰੀਬ ਦੀ ਸੁਣਵਾਈ ਕਰੇ, ਜਿਹੜਾ ਇਹੋ ਜਿਹਾ ਕੰਮ ਕਰੇ ਜਿਹੜਾ ਪੰਜਾਬ ਦੀ ਭਲਾਈ ਦਾ ਹੋਵੇ, ਪੰਜਾਬ ਦੇ ਕੰਮ ਕਰੇ। ਪਰ ਇਹਨਾਂ ਨੇ ਆਂਦਿਆਂ ਸਾਰ ਹੀ ਗਰੀਬ ਨੂੰ ਲੁੱਟਿਆ, ਕਾਰੋਬਾਰ ਬੰਦ ਕੀਤਾ, ਬੇਰੋਜ਼ਗਾਰੀ ਵੱਧ ਗਈ, ਭ੍ਰਿਸ਼ਟਾਚਾਰ ਵੱਧ ਗਿਆ, ਦੇਸ਼ ਵਿੱਚ, ਪੰਜਾਬ ਵਿੱਚ ਕਤਲ ਹੋਣੇ ਚਾਲੂ ਹੋ ਗਏ, ਪੰਜਾਬ 'ਚ ਜਿਹੜਾ ਬੰਦਿਆਂ ਨੂੰ ਮਾਰਿਆ ਗਿਆ, ਪੰਜਾਬ ਜਿਹੜੇ ਸੈਲੀਬ੍ਰਿਟੀ ਉਹਨਾਂ ਨੂੰ ਮਾਰਿਆ ਗਿਆ। ਸੈਲੀਬ੍ਰਿਟੀ ਦੇ ਪਿਓ ਨੇ, ਸਿੱਧੂ ਮੂਸੇ ਵਾਲੇ ਨੇ ਹੁਣ ਆ ਕੇ 2 ਦਿਨ ਪਹਿਲਾਂ ਕਿਹਾ ਵਾ ਕਿ ਜੇ ਮੇਰੇ ਪੁੱਤ ਦਾ ਜੇ ਇਨਸਾਫ ਨਾ ਹੋਇਆ, ਮੈਂ 25 ਤਰੀਕ ਨੂੰ ਪੰਜਾਬ ਹਿੰਦੁਸਤਾਨ ਛੱਡ ਜਾਵਾਂਗਾ। ਇਹ ਹਾਲਤ ਸਾਡੇ ਲਾਅ ਐਂਡ ਆਰਡਰ ਦੀ ਆ। ਉਹਦੀ ਵਜ੍ਹਾ ਕੌਣ ਆ? ਆਮ ਆਦਮੀ ਪਾਰਟੀ। ਉਹਦੀ ਵਜ੍ਹਾ ਕੌਣ ਆ? ਭਗਵੰਤ ਮਾਨ। ਇਸੇ ਵਾਸਤੇ ਹੀ ਅੱਜ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਨੂੰ ਖੋਤੇ ਦੇ ਪਾ ਕੇ ਘੁਮਾਵਾਂਗੇ ਔਰ ਸਰਕਾਰ ਦੀ ਇੱਟ ਨਾਲ ਇੱਟ ਵਜਾ ਦਾਂਗੇ। ਜੇ ਸਾਡੇ ਪੰਜਾਬ ਦੇ ਵਿੱਚ ਗਰੀਬ ਦੀ ਨਾ ਸੁਣੀ ਗਈ, ਮਜ਼ਦੂਰ ਦੀ ਨਾ ਸੁਣੀ ਗਈ, ਕਿਸਾਨ ਦੀ ਨਾ ਸੁਣੀ ਗਈ, ਇਹ ਲੋਕ ਉਹ ਨੇ ਜਿਹੜੇ ਕਿਸਾਨ ਵਾਸਤੇ ਕਹਿੰਦੇ ਸੀ ਅਸੀਂ ਸਭ ਤੋਂ ਵੱਡੇ ਹਿਤੈਸ਼ੀ ਹਾਂ ਕਿਸਾਨ ਦੇ। ਅੱਜ ਇਹਨਾਂ ਨੇ ਕਿਸਾਨਾਂ ਨੂੰ ਆਪਣੇ ਬੂਹੇ ਅੱਗੇ ਪਾਇਆ ਹੋਇਆ ਵਾ। ਕੱਲ੍ਹ ਇੱਕ ਕਿਸਾਨ ਦੀ ਇੱਕ ਮੌਤ ਹੋਈ ਆ, ਕਿਸਾਨ ਵੀਰ ਦੀ। ਜਿਹੜੇ ਲੋਕੀ ਕਿਸਾਨਾਂ ਮਗਰ ਮਰਦੇ ਪਏ ਸੀ, ਉਹ ਵਿਖਾਵਾ ਕਰਦੇ ਪਏ ਸੀ ਸਿਰਫ ਵੋਟਾਂ ਵਾਸਤੇ, ਜਿਵੇਂ ਅੱਜ ਵਿਖਾਵਾ ਅੱਜ ਉੱਥੇ ਕਰਦੇ ਪਏ ਆ ਗੁਜਰਾਤ ਦੇ ਵਿੱਚ।
Live Tej Channel ਦੇ ਲਈ ਅੰਮ੍ਰਿਤਸਰ ਤੋਂ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।